ਅੰਮ੍ਰਿਤਸਰ ਝਬਾਲ ਰੋਡ ਫਤਾਹਪੁਰ ਅੱਡਾ ਦੀ ਸੜਕ ਦਾ ਬਹੁਤ ਮੰਦਾ ਹਾਲ ਹੋ ਚੁੱਕਾ ਹੈ। ਸੜਕ ਟੁੱਟੀ ਹੋਣ ਕਾਰਨ ਧੂਲ ਮਿੱਟੀ ਉੱਡਦੀ ਹੈ। ਇੱਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹਨ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਇਹ ਸੜਕ ਧਾਰਮਿਕ ਅਸਥਾਨਾਂ ਨੂੰ ਜੋੜਦੀ ਹੈ, ਪਰ ਅੱਡਾ ਫਤਾਹਪੁਰ ਦੀ ਸੜਕ ਦਾ ਬਹੁਤ ਹੀ ਮੰਦਾ ਹਾਲ ਹੈ। ਇੱਥੇ ਸੜਕ ਟੁੱਟੀ ਹੋਣ ਕਾਰਨ ਅਕਸਰ ਹੀ ਐਕਸੀਡੈਂਟ ਹੁੰਦੇ ਹਨ ਅਤੇ ਕਈ ਬੈਟਰੀ ਰਿਕਸ਼ੇ ਵੀ ਪਲਟਦੇ ਹਨ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸੜਕ ਦੀ ਮੁਰੰਮਤ ਕਰਾਈ ਜਾਵੇ ਤਾਂ ਜੋ ਉਹਨਾਂ ਨੂੰ ਲੰਘਣ ਵਾਸਤੇ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਇਹ ਸਾਡੀ ਵਾਰਡ ਨੰਬਰ 51 ਫਤਿਹ ਸਿੰਘ ਕਲੋਨੀ ਦਾ ਇਲਾਕਾ ਏ। ਇੱਥੇ ਹੁਣ ਤੁਹਾਨੂੰ ਪਤਾ ਦਿਨ ਤਿਉਹਾਰ ਆ ਗਏ ਆ, ਕੂੜੇ ਦੀ ਸਮੱਸਿਆ ਤੇ ਇੰਨੀ ਕਿਆ, ਤੁਸੀਂ ਵੇਖੋ ਗੰਦਗੀ ਦੇ ਕਿੰਨੇ ਢੇਰ ਲੱਗੇ ਆ। ਕਿਸੇ ਗਲੀ 'ਚ ਜਾ ਕੇ ਵੇਖ ਲਓ, ਕਿਤੇ ਵੀ ਚੱਲ ਜਾਓ, ਢੇਰ ਕੂੜੇ ਲੱਗੇ ਆ। ਸੀਵਰ ਦੀ ਇੰਨੀ ਸਮੱਸਿਆ ਵਾ, ਮੈਂ ਕਹਿੰਦਾ ਬੰਦੇ ਜਿਹੜੇ ਆਉਂਦੇ ਆ ਸਿਰਫ ਪੈਸੇ ਮੰਗਦੇ ਆ, ਕੰਮ ਕਰਕੇ ਖੁਸ਼ ਨਹੀਂ ਆ। ਸਾਰੇ ਅਮਲੀ ਬੰਦੇ ਭਰਤੀ ਕੀਤੇ। ਕਾਰਪੋਰੇਸ਼ਨ ਦੀ ਇੰਨੀ ਕੁ ਅਣਗਹਿਲੀ, ਤੁਸੀਂ ਵੇਖੋ ਜਾ ਕੇ, ਅੱਗੇ ਵੀ ਖਬਰ ਆ, ਹਾਲ ਵੇਖੋ ਕੂੜਿਆਂ ਦਾ, ਬੂਟੀਆਂ ਦਾ ਸਾਰਾ। ਮੈਂ ਕਹਿੰਦਾ ਬੇੜਾ ਹੀ ਗਰਕ ਹੋਇਆ ਇਸ ਟਾਈਮ ਵਾਰਡ ਦਾ। ਪਹਿਲੋਂ ਸੋਨੀ ਸਾਹਿਬ ਦੀ ਸਰਕਾਰ ਸੀ, ਉਹ ਆਪਣੇ ਐਮਐਲਏ ਸੀ, ਮੰਤਰੀ ਸੀ, ਵਿਕਾਸ ਕੌਂਸਲਰ ਸੀ ਅਤੇ ਇਲਾਕੇ ਦੀ ਇੰਨੀ ਉਹਨਾਂ ਨੁਹਾਰ ਬਦਲਤੀ, ਕੋਈ ਗਲੀ, ਕੋਈ ਸੜਕ, ਕੋਈ ਸਟਰੀਟ ਲਾਈਟ, ਕਿਸੇ ਤਰੀਕੇ ਕੋਈ ਕਮੀ ਨਹੀਂ ਕਦੀ ਆਈ। ਅਤੇ ਹੁਣ ਵੇਖ ਲਓ ਤੁਸੀਂ, ਕਿਤੇ ਰਾਤ ਵੀ ਗੇੜਾ ਮਾਰਿਓ, ਸਾਰੀਆਂ ਲਾਈਟਾਂ ਵੀ ਬੰਦ ਕੇ ਹੁੰਦੀਆਂ ਜੇ ਅਤੇ ਗੰਦਗੀ ਬੋ ਅਤੇ ਗੰਦਾ ਪਾਣੀ ਲੋਕਾਂ ਨੂੰ ਮਿਲਣ ਦਿਆ। ਕੋਈ ਮੈਂ ਕਹਿੰਦਾ ਪੁੱਛੋ ਨਾ ਕੁਛ, ਇੰਨਾ ਬੁਰਾ ਹਾਲ ਹੈ।
ਕੂੜੇ ਦਾ ਤੇ ਸੁਣਨ ਚ ਆਇਆ ਵੀ ਸਰਕਾਰ ਕੋਲੋਂ ਕੂੜਾ ਕੰਪਨੀ ਦੇ ਪੈਸੇ ਪੇ ਨਹੀਂ ਹੋ ਪਾਏ। ਜਿਹੜੀ ਇਹ ਆਮ ਆਦਮੀ ਸਰਕਾਰ ਆਈ ਏ, ਇਹਨਾਂ ਨੇ ਲੋਕਾਂ ਨੂੰ ਸੁਪਨੇ ਤੇ ਬੜੇ ਵਿਖਾਏ ਸੀ ਕਿ ਵੀ ਅਸੀਂ ਆਹ ਕਰ ਦਿਆਂਗੇ, ਜੇ ਕਰ ਦਿਆਂਗੇ, ਮੈਡੀਕਲ ਸੁਧਾਰ ਕਰ ਦਿਆਂਗੇ, ਸਿੱਖਿਆ ਸੁਧਾਰ ਕਰ ਦਿਆਂਗੇ, ਸ਼ਹਿਰ ਵਧੀਆ ਸਾਫ਼ ਸੁਥਰੇ ਕਰ ਦਿਆਂਗੇ। ਪਰ ਤੁਸੀਂ ਵੇਖਣ ਡਏ ਜੋ ਇਲਾਕੇ ਦਾ ਹਾਲ, ਵਾਰਡ ਨੰਬਰ 51 ਵਾ ਇਹ। ਇੱਥੇ ਇੰਨਾ ਮੰਦਾ ਹਾਲ ਹੋ ਚੁੱਕਾ ਵਾ ਵੀ ਥਾਂ ਥਾਂ ਜਿੱਥੇ ਕੋਈ ਖਾਲੀ ਜਗ੍ਹਾ ਹੈਗੀ, ਉੱਥੇ ਕੂੜਾ ਹੀ ਨਜ਼ਰ ਆਉਂਦਾ ਹੈ। ਬਸ ਮਤਲਬ ਵੀ ਲੋਕਾਂ ਦੀ ਸਮੱਸਿਆ ਬਣ ਗਈ, ਲੋਕ ਵੀ ਕਿੱਥੇ ਘੱਲਣ ਕੂੜਾ ਆਪਣੇ ਘਰ ਦਾ, ਕਿਤੇ ਨਾ ਕਿਤੇ ਸੁੱਟਣਾ ਹੀ ਪੈਂਦਾ ਹੁਣ। ਉਹ ਜਿੱਥੇ ਵੀ ਕਿਸੇ ਨੂੰ ਖਾਲੀ ਜਗ੍ਹਾ ਲੱਭਦੀ ਏ, ਉੱਥੇ ਸੁੱਟੀ ਜਾਣ ਡਿਆ। ਉਹਦੇ ਨਾਲ ਪ੍ਰਦੂਸ਼ਣ ਵਧਣ ਡਿਆ, ਕਿਉਂਕਿ ਜਦੋਂ ਕੂੜੇ ਦਾ ਢੇਰ ਕਿਸੇ ਦੇ ਪਲਾਟ ਦੇ ਵਿੱਚ ਆ ਗਿਆ ਜਾਂ ਕਿਸੇ ਦੇ ਖਾਲੀ ਜਗ੍ਹਾ 'ਤੇ ਆ ਗਿਆ, ਉੱਥੇ ਕੋਈ ਨਾ ਕੋਈ ਇਕੱਠੇ ਕੁੱਠੇ ਕਰਕੇ ਕੂੜੇ ਨੂੰ ਤੇ ਅੱਗ ਲਾ ਦਿੰਦਾ। ਇੱਥੇ ਹੁਣ ਵੀ ਵੇਖੋ ਤੁਸੀਂ, ਤੁਹਾਨੂੰ ਵਿਖਾ ਦਿੰਦੇ ਹਾਂ, ਲਾਗੇ ਬਿਜਲੀ ਦਾ ਟਰਾਂਸਫਾਰਮ ਆ, ਉਹਦੇ ਨਾਲ ਹੀ ਬਿਜਲੀ ਦੇ ਟਰਾਂਸਫਾਰਮ ਦੇ ਕੂੜੇ ਦਾ ਢੇਰ, ਕਿਸੇ ਨੇ ਅੱਗ ਲਾ ਦਿੱਤੀ ਆ। ਇੱਥੇ ਵੱਡੀ ਵੀ ਕੋਈ ਦੁਰਘਟਨਾ ਹੋ ਸਕਦੀ ਆ। ਸਰਕਾਰ ਦੀ ਇੰਨੀ ਲਾਪਰਵਾਹੀ ਆ, ਕੋਈ ਆਣ ਕੇ ਨਹੀਂ ਵੇਖਣ ਡਿਆ। ਮੁਲਾਜ਼ਮ ਆਪ ਉਤਰੇ ਹੋ ਚੁੱਕੇ ਆ, ਨਾ ਕੋਈ ਮੁਲਾਜ਼ਮ ਗੇੜਾ ਮਾਰਦਾ ਏ, ਨਾ ਕੋਈ ਐਮਐਲਏ ਇੱਥੇ ਬੌੜਿਆ ਏ। ਜਦੋਂ ਦਾ ਬਣਿਆ ਏ, ਮੈਂ ਤੇ ਕਦੀ ਵੇਖਿਆ ਨਹੀਂ ਏ।